Giani Harpreet Singh ਤੇ ਸ਼੍ਰੋਮਣੀ ਕਮੇਟੀ ਦਾ ਵਿਵਾਦ ਹੁਣ ਖੁੱਲ੍ਹ ਕੇ ਜਿਹੜਾ ਸਾਹਮਣੇ ਆ ਰਿਹਾ ਆ, ਤੇ ਇਹ ਵਿਵਾਦ ਸਿੱਖ ਹਿੱਤਾਂ ਨੂੰ ਕਿਵੇਂ ਪ੍ਰਭਾਵਿਤ ਕਰ ਸਕਦਾ ਆ, ਇਸ ਬਾਰੇ ਮੈਂ ਤੁਹਾਡੇ ਵਿਚਾਰ ਜ਼ਰੂਰ ਜਾਣਨੇ ਚਾਹਾਂਗੀ ਜੀ।
ਪਰਮਿੰਦਰ ਜੀ, ਜਦੋਂ ਤੋਂ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਿੰਘ ਸਾਹਿਬਾਨਾਂ ਦਾ ਫੈਸਲਾ ਆਇਆ ਸੀਗਾ, ਤਾਂ ਉਦੋਂ ਕਾਫੀ ਸਿੱਖ ਸੰਗਤਾਂ ਦਾ ਧਿਆਨ ਉਸ ਪਾਸੇ ਗਿਆ ਸੀ। ਖਾਸ ਤੌਰ ਤੇ ਜਦੋਂ ਸੁਖਬੀਰ ਬਾਦਲ ਹੋਣਾ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਆ, ਜਿਹੜੇ ਕਿ ਅੱਜ ਉਹਨਾਂ ਨੇ ਨਾਂ ਦਾ ਅਸਤੀਫਾ ਦਿੱਤਾ ਹੋਇਆ, ਹਾਲਾਂਕਿ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ। ਖਾਸ ਤੌਰ ਤੇ ਉਹਨਾਂ ਵੱਲੋਂ ਆਪਣੀਆਂ ਗਲਤੀਆਂ ਮੰਨ ਲਈਆਂ ਗਈਆਂ ਜੀ, ਗਲਤੀਆਂ ਮੰਨੀਆਂ ਪਈਆਂ ਕਿ ਕਹਿ ਸਕਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਜਾ ਕੇ। ਸ਼ਾਇਦ ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਅਦਾਲਤ ਦੇ ਸਾਹਮਣੇ ਆਪਣੀਆਂ ਗਲਤੀਆਂ ਨਾ ਮੰਨਦੇ, ਪਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਇਹ ਸਰਵਉੱਚਤਾ ਕਿ ਉੱਤੇ ਉਹਨਾਂ ਨੂੰ ਆਪਣੀਆਂ ਗਲਤੀਆਂ ਮੰਨਣੀਆਂ ਪਈਆਂ, ਜੋ ਕੀਤਾ ਸੀ ਉਹ ਮੰਨਿਆ। ਲੇਕਿਨ ਉਹਦੇ ਵਿੱਚ ਇੱਕ ਫੈਸਲਾ ਜਿਹੜਾ ਸੀ ਉਹ ਕਦੇ ਵੀ ਅਕਾਲੀ ਦਲ ਜਿਹੜਾ ਮੌਜੂਦਾ ਕਾਬਲੀ ਧੜਾ ਉਹਨੂੰ ਮਨਜ਼ੂਰ ਨਹੀਂ ਸੀਗਾ ਕਿ ਸਾਰੇ ਆਗੂ ਜਿਹੜੇ ਅਸਤੀਫੇ ਦੇਣ ਤੇ ਜਿਹੜੀ ਪਾਰਟੀ ਦੀ ਜਿਹੜੀ ਭਰਤੀ ਹੈਗੀ ਆ ਦੁਬਾਰਾ, ਜਿਹੜੇ ਮੁੱਢਲੇ ਮੈਂਬਰਾਂ ਦੀ ਭਰਤੀ ਹੈ, ਡੈਲੀਗੇਟ ਦੀ ਜਿਹੜੀ ਭਰਤੀ ਆ, ਉਹ ਪ੍ਰੋਪਰ ਤਰੀਕੇ ਨਾਲ ਹੋਵੇ, ਡੈਮੋਕ੍ਰੇਸੀ ਦੇ ਨਾਲ ਡਾਕੂਮੈਂਟਰੀ ਹੋਵੇ। ਲੇਕਿਨ ਸੇਵਾ ਤਾਂ ਮੈਂ ਪਹਿਲਾਂ ਕਰਤੀ, ਸੇਵਾ ਤਾਂ ਉਹਨਾਂ ਕਰ ਦਿੱਤੀ, ਉਸ ਤੋਂ ਬਾਅਦ ਆਪਣੀ ਜਿਹੜੀ ਸਜ਼ਾ ਪੂਰੀ ਕਰ ਲਈ, ਸੇਵਾ ਪੂਰੀ ਕਰਨ ਤੋਂ ਬਾਅਦ ਲੇਕਿਨ ਜਿਹੜਾ ਮੇਨ ਫੈਸਲਾ ਸੀਗਾ ਕਿ ਸਾਰੇ ਅਕਾਲੀ ਆਗੂ ਜਿਹੜੇ ਅਸਤੀਫੇ ਦੇਣ ਤੇ ਜਿਹੜੀ ਪ੍ਰੋਪਰ ਭਰਤੀ ਹੋਵੇ, ਭਰਾਵ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ ਉਹਦਾ ਪੁਨਰਗਠਨ ਪ੍ਰੋਪਰ ਤਰੀਕੇ ਨਾਲ ਹੋਵੇ, ਉਹਦੇ ਤੋਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਮੌਜੂਦਾ ਕਾਬਜ਼ ਧੜਾ ਹੈਗਾ, ਖਾਸ ਤੌਰ ਤੇ ਸੁਖਬੀਰ ਬਾਦਲ ਹੋਣਾ ਵਾਲਾ, ਉਹ ਪਿੱਛੇ ਹਟ ਗਿਆ ਜੀ। ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਮੰਨਣ ਤੋਂ ਇਨਕਾਰੀ ਹੋ ਗਿਆ। ਸੋ ਕਿਤੇ ਨਾ ਕਿਤੇ ਜਿਹੜਾ ਇਹ ਧੜਾ ਹੈਗਾ ਇਹ ਸਮਝਦਾ ਹੈ ਕਿ ਜਿਹੜਾ ਇਹ ਫੈਸਲਾ ਇਹ Giani Harpreet singh ਹੋਣਾ ਦੀ ਜਿੱਦ ਕਰਕੇ ਇਹ ਫੈਸਲਾ ਕਰਵਾਇਆ ਗਿਆ ਸੀਗਾ। ਸੋ ਇਸ ਗੱਲ ਲਈ ਇਹ ਸਮਝਦੇ ਹੈਗੇ ਕਿ ਜਿੰਨਾ ਚਿਰ ਤੱਕ Giani Harpreet singh ਇੱਥੇ ਰਹਿੰਦਾ, ਇਸ ਫੈਸਲੇ ਤੋਂ ਬੈਕਅਪ ਸ਼ਾਇਦ ਨਹੀਂ ਹੋਊਗਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ। ਸੋ ਕਿਤੇ ਨਾ ਕਿਤੇ ਇਸ ਫੈਸਲੇ ਤੋਂ ਬੈਕਅਪ ਹੋਣ ਦੇ ਲਈ Giani Harpreet singh ਉਹਨਾਂ ਤੇ ਦਬਾਅ ਪਾਇਆ ਜਾ ਰਿਹਾ। ਤਾਂ ਜਦੋਂ ਇਸ ਫੈਸਲੇ ਨੂੰ ਮੰਨਣ ਤੋਂ ਇਨਕਾਰੀ ਆ ਉਹਨਾਂ ਦੇ ਇਸ ਦਬਾਅ ਤੋਂ, ਤਾਂ ਹੁਣ ਇੱਕ ਨਵੀਆਂ ਗੂੰਦਾਂ ਗੁੰਦ ਕੇ ਉਹਨਾਂ ਦੇ ਖਿਲਾਫ ਜਿਹੜੀਆਂ ਕਈ ਏਦਾਂ ਦੀਆਂ ਊਝਾਂ ਲਾ ਕੇ ਉਹਨਾਂ ਨੂੰ ਅਹੁਦੇ ਤੋਂ ਜਿਹੜਾ ਪਾਸੇ ਕਰਨ ਦੀਆਂ ਗੱਲਬਾਤਾਂ ਹੋ ਰਹੀਆਂ ਨੇ। ਇਹਦੇ ਦਰਮਿਆਨ ਉਹਨਾਂ ਦੀ ਇਹ ਅਪੀਲ ਵੀ ਆਈ ਆ ਪਰਮਿੰਦਰ ਜੀ, ਗਿਆਨੀ ਹਰਪ੍ਰੀਤ ਹੋਣਾ ਦੀ ਵਾਸਤੇ ਕਿ ਜਦੋਂ ਤੁਸੀਂ ਕਹਿੰਦੇ ਸੀ ਕਿ ਇੱਕ ਧੜੇ ਦੇ ਖਿਲਾਫ ਤੁਸੀਂ ਖੜਦੇ ਕਿਉਂ ਨਹੀਂ ਜਥੇਦਾਰ, ਤੇ ਅੱਜ ਜਦੋਂ ਮੈਂ ਖੜ ਗਿਆ ਹੈਗਾ ਤਾਂ ਮੇਰਾ ਸਾਥ ਦਿਓ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਕਿ Giani Harpreet singh ਹੋਣਾ ਹੀ ਵੀ ਬਹੁਤ ਲੰਮੇ ਸਮੇਂ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਜਿਹੜੇ ਉਹਦੇ ਮੁੱਖ ਜਥੇਦਾਰ ਸੀਗੇ ਪਹਿਲਾਂ ਅੰਮ੍ਰਿਤਸਰ ਤੇ, ਤਾਂ ਉਸ ਸਮੇਂ ਦੇ ਉੱਪਰ ਕਮੇਟੀਆਂ ਬਹੁਤ ਬਣਾਈਆਂ, ਲੇਕਿਨ ਉਹਨਾਂ ਨੇ ਕੋਈ ਪ੍ਰਤੱਖ ਰੂਪ ਵਿੱਚ, ਸਪਸ਼ਟ ਰੂਪ ਵਿੱਚ ਕੋਈ ਕਾਰਵਾਈ ਉਸ ਸਮੇਂ ਨਹੀਂ ਸੀ ਕੀਤੀ। ਸੋ ਲੋਕਾਂ ਦਾ ਰੋਸ ਪਹਿਲਾਂ ਉਹਨਾਂ ਪ੍ਰਤੀ ਵੀ ਰਿਹਾ ਕਿ ਉਹਨਾਂ ਨੇ ਇੰਨੀ ਵੱਡੀ ਪੱਧਰ ਤੇ ਜਿਹੜਾ ਪ੍ਰਤੱਖ ਰੂਪ ਦੇ ਵਿੱਚ ਆਪਣਾ ਪ੍ਰਭਾਵ ਨਹੀਂ ਦਿੱਤਾ। ਹਾਲਾਂਕਿ ਗਿਆਨ ਕਾਫੀ ਉਹਨਾਂ ਨੂੰ, ਉਹ ਆਪਣਾ ਜਿਹੜਾ ਭਾਸ਼ਣ ਦਿੰਦੇ ਆ, ਜਿਹੜਾ ਇੱਕ ਜਿਹੜਾ ਲੈਕਚਰ ਦਿੰਦੇ ਆ, ਬਹੁਤ ਵਧੀਆ ਦਿੰਦੇ ਆ।
ਤਾਂ ਕਿਤੇ ਨਾ ਕਿਤੇ ਆ ਜਿਹੜਾ ਟਕਰਾਅ ਆ ਇਹ ਮੰਦਭਾਗਾ ਆ। ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਜ਼ਿਆਦਾਤਰ ਹਾਲੇ ਆਪਾਂ ਜਿਹੜਾ ਦਿਖਾਈ ਦੇ ਰਿਹਾ ਸਾਰੇ ਘਟਨਾਕ੍ਰਮ ਤੋਂ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਕਮੇਟੀ ਬਣਾਈ ਆ, ਕਮੇਟੀ ਬਣਾ ਕੇ ਫਿਰ ਇੱਕ ਆਪੇ ਹੀ ਸ਼ਿਕਾਇਤਾਂ ਲਈਆਂ ਨੇ ਉਹਨਾਂ ਦੇ ਖਿਲਾਫ ਤੇ ਉਹਨਾਂ ਨੂੰ ਸਸਪੈਂਡ ਕੀਤਾ ਹੋਇਆ। ਇੱਥੋਂ ਲੱਗਦਾ ਕਿ ਹਾਲੇ ਜਿਹੜਾ ਬਾਦਲ ਧੜਾ ਹੈਗਾ ਉਹਦਾ ਸ਼੍ਰੋਮਣੀ ਕਮੇਟੀ ਤੇ ਵੀ ਪੂਰੀ ਤਰ੍ਹਾਂ ਕਬਜ਼ਾ ਜਿਹੜਾ ਬਰਕਰਾਰ ਆ। ਤਾਂ ਉਹਨਾਂ ਹਾਲਤਾਂ ਦੇ ਵਿੱਚ ਜਿਹੜਾ ਟਕਰਾਅ ਆ, ਇੱਥੋਂ ਇਹ ਲੱਗਦਾ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਹੈਗੇ ਆ ਮੌਜੂਦਾ ਕਾਬਜ਼ ਆ, ਕਿਸੇ ਨੇ ਕੋਈ ਸਿੱਖਿਆ ਨਹੀਂ ਹੈਗਾ, ਨਾ ਮਨ 'ਚ ਕੋਈ ਅਹਿਸਾਸ ਹੈਗਾ ਕਿ ਉਹਨਾਂ ਕੋਲੋਂ ਕੋਈ ਗਲਤੀ ਹੋਈ ਸੀ। ਜ਼ਿਆਦਾਤਰ ਉਹ ਪੋਲੀਟੀਕਲ ਪਾਵਰ ਨੂੰ ਹੋਲਡ ਕਰਕੇ ਰੱਖਣਾ ਚਾਹੁੰਦੇ ਆ। ਤਾਂ ਇਹ ਜਿਹੜੀ ਚੀਜ਼ ਹੈਗੀ ਆ, ਮੈਨੂੰ ਲੱਗਦਾ ਅਕਾਲੀ ਦਲ ਦੇ ਮੁੜ ਬਹਾਲੀ ਦੇ ਵਿੱਚ ਵੱਡੀ ਰੁਕਾਵਟ ਪੈਦਾ ਹੋਊਗੀ। ਦੂਰਅੰਦੇਸ਼ੀ ਤੌਰ ਤੇ ਗੱਲਾਂ ਅਕਾਲੀ ਦਲ ਲਈ ਬਹੁਤੀਆਂ ਵਧੀਆ ਨਹੀਂ ਸਾਬਤ ਹੋਣਗੀਆਂ। ਪਰਮਿੰਦਰ ਜੀ। ਜੀ।